ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਆਪਾਂ ਪਿੰਡ ਰਾਊਕੇ ਕਲਾਂ ਵੱਲੋਂ ਗੁਰਦੁਆਰਾ ਕੇਸਰ ਸਾਹਿਬ ਤੋਂ ਸਮੁੱਚੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ, ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਇੱਕ ਵੀਡੀਓ ਪਾਈ ਸੀ, ਜੋ ਕਿ ਆਪਣੀ ਮਨੁੱਖਤਾ ਦੀ ਸੇਵਾ ਜੋ ਚੱਲ ਰਹੀ ਹੈ ਹਸਨਪੁਰ, ਜ਼ਿਲ੍ਹਾ ਲੁਧਿਆਣਾ, ਸਾਡੇ ਮਿੰਟੂ ਵੀਰ ਵੱਲੋਂ ਜਿਹੜੀਆਂ ਅਨੇਕਾਂ ਸੇਵਾਵਾਂ ਕੀਤੀਆਂ ਜਾ ਰਹੀਆਂ, ਉਸ ਦੇ ਸੰਬੰਧ ਦੇ ਵਿੱਚ ਪਿੰਡ ਰਾਊਕੇ ਕਲਾਂ ਦੇ ਨੌਜਵਾਨ ਪਿਛਲੇ ਦਿਨੀਂ ਜਿਹੜੇ ਉੱਥੇ ਪਹੁੰਚੇ ਸੀ। ਸੋ ਉੱਥੋਂ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਔਰ ਮਨ ਦੇ ਵਿੱਚ ਹੋਇਆ ਕਿ ਇਹਨਾਂ ਦੇ ਲਈ ਕੁਛ ਨਾ ਕੁਛ, ਇਹਨਾਂ ਪਰਿਵਾਰਾਂ ਦੇ ਲਈ, ਇਹਨਾਂ ਮੰਦਬੁੱਧੀ ਲੋਕਾਂ ਦੇ ਲਈ ਆਪਾਂ ਵੀ ਕੁਛ ਨਾ ਕੁਛ ਜਿਹੜਾ ਯੋਗਦਾਨ ਪਾ ਕੇ ਜਾਈਏ। ਸੋ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਡੇਲੀ ਰਾਊਕੇ ਨਿਊਜ਼ ਵੱਲੋਂ ਮੈਂ ਪਿਛਲੇ ਦਿਨ ਇੱਕ ਵੀਡੀਓ ਪਾਈ ਸੀ, ਜਿਸ ਦੇ ਲਈ ਜਿਹੜੇ ਪਿੰਡ ਦੇ ਨਗਰ ਨਿਵਾਸੀਆਂ ਦੇ ਪਰਿਵਾਰਾਂ ਨੇ, NRI ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ। ਸੋ ਜਿਸ ਦੇ ਵਿੱਚ ਜਿਹੜੀ 2 ਦਿਨ ਉਗਰਾਹੀ ਚੱਲੀ, ਸੋ ਉਸ ਦੇ ਵਿੱਚ ਮੈਂ ਸਾਰੇ ਹੀ ਨਗਰ ਨਿਵਾਸੀਆਂ ਦਾ ਪੂਰੇ ਪ੍ਰਬੰਧਕਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਦਸਵੰਧ ਪਾ ਕੇ ਉਹਨਾਂ ਲੋਕਾਂ ਦੇ ਲਈ ਜਿਹੜੀ ਸੇਵਾ ਕੀਤੀ ਹੈ, ਜਿਨ੍ਹਾਂ ਨੂੰ ਉਹ ਜਾਣਦੇ ਵੀ ਨਹੀਂ। ਇਹ ਸੱਚੀ ਸੁੱਚੀ ਮਨੁੱਖਤਾ ਦੀ ਸੇਵਾ ਹੁੰਦੀ ਆ, ਕਿਉਂਕਿ ਕਈ ਵਾਰੀ ਆਪਾਂ ਦੇਖਦੇ ਹਾਂ ਜਿੱਥੇ ਕੋਈ ਆਪਣਾ ਸਹਿਚਰ ਹੁੰਦਾ, ਕੋਈ ਆਪਣਾ ਦੋਸਤ ਹੁੰਦਾ ਜਾਂ ਕੋਈ ਆਪਣੇ ਸਹਿਚਾਰ 'ਚ ਪਰਿਵਾਰ ਹੁੰਦਾ, ਆਪਾਂ ਉਹਨਾਂ ਦੀ ਮਦਦ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਆਪਣੇ ਨਾਲ ਜੁੜੇ ਹੁੰਦੇ ਆ। ਉਹਨਾਂ ਦੇ ਲਈ ਆਪਣੇ ਮਨ ਦੇ ਵਿੱਚ ਭਾਵ ਉੱਠਦਾ ਕਿ ਆਪਾਂ ਇਹਨਾਂ ਦੀ ਸਪੋਰਟ ਕਰਨੀ ਆ। ਪਰ ਉਹ ਇਨਸਾਨ ਜਿਹੜੇ ਉੱਥੇ ਮਿੰਟੂ ਵੀਰ ਜਿਹੜਾ ਸੇਵਾ ਕਰ ਰਿਹਾ, ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਚੋਂ, ਕਿਹੜੇ ਇਲਾਕਿਆਂ ਦੇ ਵਿੱਚੋਂ ਉੱਥੇ ਆ ਕੇ ਆਸਰਾ ਤੱਕਦੇ ਆ। ਸੋ ਉਹਨਾਂ ਨੂੰ ਆਪਣੇ ਨਗਰ ਦੇ ਵਿੱਚ ਬਹੁਤ ਸਾਰੇ ਲੋਕ ਜਾਣਦੇ ਵੀ ਨਹੀਂ ਹੋਣਗੇ, ਪਰ ਫਿਰ ਵੀ ਇੱਕ ਪ੍ਰਮਾਤਮਾ ਦੀ ਕਿਰਪਾ ਵੱਲੋਂ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਰੀਤ ਆ, ਪੰਜਾਬ ਦੇ ਲੋਕਾਂ ਦਾ ਇੱਕ ਏਡਾ ਵੱਡਾ ਦਿਲ ਆ, ਚਾਹੇ ਆਪਣੇ ਨਗਰ ਦੇ ਵਿੱਚ ਅਨੇਕਾਂ ਸੇਵਾਵਾਂ ਚੱਲ ਰਹੀਆਂ, ਗੁਰੂ ਘਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਲੋਕ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਪਰ ਫਿਰ ਵੀ ਮਨ ਦੇ ਵਿੱਚ ਆਇਆ ਕਿ ਜਿਹੜੇ ਉਹ ਲੋਕ ਆ ਜਿਨ੍ਹਾਂ ਦਾ ਆਸਰਾ ਵਾਹਿਗੁਰੂ ਆ, ਵਾਹਿਗੁਰੂ ਆਪ ਵਸ ਕੇ ਇਦਾਂ ਦੇ ਲੋਕਾਂ ਦੇ ਵਿੱਚ ਜਿਹੜਾ ਪ੍ਰਵੇਸ਼ ਕਰਦਾ ਹੈ। ਸੋ ਇਹਨਾਂ ਵੀਰਾਂ ਨੇ ਜਿਹੜਾ ਪ੍ਰਬੰਧ ਕੀਤਾ, ਨਗਰ ਦੇ ਵਿੱਚ ਪਰਿਕਰਮਾ ਕੀਤੀ, ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਨੇ ਆਵਾਜ਼ਾਂ ਮਾਰ-ਮਾਰ ਕੇ, ਕਈ ਵਾਰੀ ਅੱਗੇ ਟਰਾਲੀ ਨਿਕਲ ਜਾਂਦੀ ਸੀ ਤੇ ਪਿੱਛੋਂ ਆਵਾਜ਼ ਮਾਰ ਕੇ ਕਹਿਣਾ, "ਭਾਈ, ਸਾਥੋਂ ਵੀ ਸੇਵਾ ਪਾ ਕੇ ਲੈ ਕੇ ਜਾਓ।" ਸੋ ਬੜਾ ਮਨ ਨੂੰ ਖੁਸ਼ੀ ਹੋਈ ਹੈ ਕਿ ਇਨਸਾਨੀਅਤ ਦੇ ਲਈ ਅੱਜ ਵੀ ਲੋਕ ਜਿਉਂਦੇ ਆ, ਇਸੇ ਕਰਕੇ ਦੁਨੀਆ ਖੜ੍ਹੀ ਆ, ਕਿਉਂਕਿ ਜਿੱਥੇ ਪਾਪ ਹੋ ਰਹੇ ਆ, ਉੱਥੇ ਪੁੰਨ ਵੀ ਹੋ ਰਹੇ ਆ। ਸਾਡੇ ਪੰਜਾਬ ਦੀ ਧਰਤੀ ਇੱਕ ਇੱਦਾਂ ਦੀ ਹੈ ਜਿੱਥੇ ਅਨੇਕਾਂ ਸੇਵਕ ਚੱਲ ਰਹੇ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋ ਰਹੇ ਆ, ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਥਾਂ ਥਾਂ ਉੱਪਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗ ਰਹੀਆਂ, ਆਤਮਾ ਨੂੰ ਠਾਰਿਆ ਜਾ ਰਿਹਾ। ਸਾਡੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵੱਡੀ ਸ਼ਹਾਦਤ ਆ। ਇਸ ਦੇ ਸੰਬੰਧ ਦੇ ਵਿੱਚ ਕਦੇ ਵੀ ਪਿੱਛੇ ਨਹੀਂ ਹਟਦੇ ਸਾਡੇ ਲੋਕ, ਸਦਾ ਹੀ ਤਿਆਰ ਰਹਿੰਦੇ ਆ। ਸੋ ਮੈਂ ਧੰਨਵਾਦ ਕਰਦਾ ਸਮੁੱਚੇ ਪ੍ਰਬੰਧਕਾਂ ਵੱਲੋਂ, ਜਿਨ੍ਹਾਂ ਨੇ ਆਪਣੀ ਦਸਾਂ ਨੋਹੀਂ ਕਿਰਤ ਕਮਾਈ ਦੇ ਵਿੱਚ ਜਿਹੜਾ ਸਾਨੂੰ ਸਹਿਯੋਗ ਦਿੱਤਾ, ਜਿਸ ਦੇ ਵਿੱਚ ਸਾਨੂੰ 3 ਕੁਇੰਟਲ ਜਿਹੜਾ ਆਟਾ ਇਕੱਠਾ ਹੋਇਆ, ਔਰ ਇੱਕ ਟਰਾਲੀ ਜਿਹੜੀ ਕਣਕ ਦੀ ਸਾਨੂੰ ਇਕੱਤਰ ਹੋਈ ਆ, ਸੋ ਨਗਰ ਦੇ ਵਿੱਚੋਂ ਸਾਨੂੰ ਹਿੱਸਾ ਹੋਇਆ। ਔਰ ਜੇ ਮੈਂ ਮਾਇਆ ਦੀ ਗੱਲ ਕਰਾਂ ਤਾਂ 1,00,461 ਰੁਪਏ ਜਿਹੜੀ ਸਾਨੂੰ ਮਾਇਆ ਨਗਦ ਇਕੱਠੀ ਹੋਈ ਆ, ਜਿਸ ਦੇ ਵਿੱਚੋਂ ਤਕਰੀਬਨ 3250 ਰੁਪਏ ਸਾਡਾ ਖਰਚਾ ਆਇਆ ਹੈ। ਜਿਵੇਂ ਕਿ ਆਪਾਂ ਨੂੰ ਤੇਲ ਪਾਣੀ ਲੈ ਕੇ ਜਿਹੜਾ ਛੱਡਣ ਜਾਣਾ ਜਾਂ ਸਪੀਕਰ ਆਪਾਂ ਲਾਇਆ ਸੀਗਾ ਉਹਦੇ ਲਈ, ਬਾਕੀ ਜੇ ਕੋਈ ਹੋਰ ਸੇਵਾ ਹੋਈ ਉਹ ਪ੍ਰਬੰਧਕਾਂ ਨੇ ਆਪਣੇ ਕੋਲੋਂ ਪਾਈ ਆ। ਇਹ 3250 ਰੁਪਏ ਖਰਚਾ ਕਰਕੇ 97,211 ਰੁਪਏ ਸਾਡੇ ਕੋਲ ਜਿਹੜੇ ਬਾਕੀ ਬਚਦੇ ਆ, ਜਿਹੜੇ ਅਸੀਂ ਉੱਥੇ ਪ੍ਰਬੰਧਕਾਂ ਨੂੰ ਪਹੁੰਚਦੇ ਕਰ ਦੇਣੇ ਆ। ਮੈਂ ਇੱਕ ਵਾਰ ਫੇਰ ਐਨਆਰਆਈ ਭਰਾਵਾਂ ਦਾ, ਨਗਰ ਨਿਵਾਸੀ ਪਿੰਡ ਰਾਊਕੇ ਕਲਾਂ ਦਾ, ਮੇਰੇ ਸਮੁੱਚੇ ਭਰਾਵਾਂ ਵੱਲੋਂ, ਇਹਨਾਂ ਪ੍ਰਬੰਧਕਾਂ ਵੱਲੋਂ ਜਿਨ੍ਹਾਂ ਨੇ ਆਪਣੇ ਕੰਮਾਂ ਨੂੰ ਸੰਕੋਚ ਕਰਦੇ ਹੋਏ ਇਸ ਨੇਕ ਕੰਮ ਦੇ ਵਿੱਚ ਹਿੱਸਾ ਪਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਨੌਜਵਾਨਾਂ ਦਾ। ਸੋ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਕੱਲ੍ਹ ਨੂੰ ਜਿਹੜੀ ਮਾਇਆ ਏ ਔਰ ਜਿਹੜੀ ਇਹ ਕਣਕ ਆ, ਜਿਵੇਂ ਵੀ ਪ੍ਰਬੰਧਕਾਂ ਦਾ ਵਿਚਾਰ ਹੋਊਗਾ, ਜਿਵੇਂ ਵੀ ਨਗਰ ਦਾ ਆਪਣਾ ਪ੍ਰੋਗਰਾਮ, ਜਾਂ ਉਹਨਾਂ ਵੀਰ ਨਾਲ ਗੱਲ ਹੋਊਗੀ ਫੋਨ ਤੇ ਵੀ ਉਹਨਾਂ ਨੂੰ ਜਿਸ ਤਰ੍ਹਾਂ ਵੀ ਚੀਜ਼ ਚਾਹੀਦੀ, ਜੇ ਕੋਈ ਮਾਇਆ ਚਾਹੀਦੀ ਸਾਰੀ ਮਾਇਆ ਪਹੁੰਚ ਕਰਤੀ ਜਾਊਗੀ, ਜੇਕਰ ਕੋਈ ਆਟਾ ਦਾਲ ਜਿਹੜੀ ਚਾਹੀਦੀ ਉੱਥੇ ਉਹ ਪਹੁੰਚ ਕਰਤੀ ਜਾਊਗੀ, ਜਿਹੜੀ ਵੀ ਲੋੜ ਹੋਈ ਚੀਜ਼ ਜਿਹੜੀ ਪਹੁੰਚ ਕਰ ਦੇਵਾਂਗੇ। ਸੋ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਆਉਂਦੇ ਸਾਲ ਦੇ ਲਈ ਜਿਹੜੀਆਂ ਵੀ ਸੇਵਾਵਾਂ ਹੋਣਗੀਆਂ ਉਹ ਤੁਹਾਨੂੰ ਫਿਰ ਦੱਸ ਦਿੱਤੀਆਂ ਜਾਣਗੀਆਂ ਕਿ ਸਾਲ 'ਚ ਆਪਾਂ ਇੱਕ ਵਾਰੀ ਕਣਕ ਇਕੱਠੀ ਕਰਨੀ ਹੈ ਜਾਂ ਦੋ ਵਾਰੀ ਇਕੱਠੀ ਕਰਨੀ ਆ, ਕਿਉਂਕਿ ਆਪਣੇ ਨਗਰ ਵਿੱਚ ਵੀ ਸੇਵਾਵਾਂ ਚੱਲ ਰਹੀਆਂ। ਤੁਸੀਂ ਆਪ ਸਭ ਵੱਧ ਚੜ੍ਹ ਕੇ ਸਹਿਯੋਗ ਪਾਉਣੇ ਆ। ਇਸ ਕੰਮ ਦੇ ਵਿੱਚ ਸਹਿਯੋਗ ਪਾਇਆ, ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਬਾਈ, ਪੂਰਾ ਜਮਾਂ ਸਾਰਾ ਸਹਿਯੋਗ ਦਿੱਤਾ ਹਰੇਕ ਬੰਦੇ ਨੇ।